ਦੇਖੋ, ਅਸੀਂ ਲਿਖ ਕੇ ਤਾਂ ਇਹਦੇ ਵਿੱਚ ਸੋਸ਼ਲ ਮੀਡੀਆ ਤੇ ਪਾਇਆ, ਪਰ ਉਹਦਾ ਕੁਛ ਕੁ ਪਰਸੈਂਟ ਅਸਰ ਜਿਹੜਾ ਜ਼ਰੂਰ ਹੋਇਆ। ਪਰ ਮੈਂ ਫਿਰ ਵੀ ਯਾਤਰੂ ਭਰਾਵਾਂ ਨੂੰ ਤੇ ਡੇਲੀ ਦੇ ਚੰਡੀਗੜ੍ਹ ਜਾਂ ਕੋਈ ਜ਼ਰੂਰੀ ਕੰਮ, ਬੱਚਿਆਂ ਦੇ ਪੇਪਰਾਂ, ਜਿਵੇਂ ਪੇਪਰ ਹੁੰਦੇ ਆ ਜਾਂ ਕੋਈ ਕੋਰਟ ਮੈਟਰ ਹੁੰਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਣਾ ਇੱਕ ਤਾਂ ਘਰੋਂ ਟਾਈਮ ਸਿਰ ਚੱਲੋ, ਇੱਕ ਰਸਤਾ ਥੋੜ੍ਹਾ 3 ਮਹੀਨੇ ਲਈ ਇਹ ਪੁਲ ਦਾ ਜਿਹੜਾ ਕੰਮ ਓਵਰਬ੍ਰਿਜ ਦਾ ਚੱਲਣਾ ਏ। ਜਿਹੜੇ ਨੰਗਲ, ਊਨਾ ਜਾਂ ਇੱਧਰੋਂ ਜਿਹੜੇ ਵੀ ਇਹ ਰੋਡ ਤੋਂ ਚੰਡੀਗੜ੍ਹ ਜਾਂਦੇ ਆ, ਉਹ ਵਾਇਆ ਬੱਦੀ ਹੋ ਕੇ ਚੰਡੀਗੜ੍ਹ ਜਾਣ ਤਾਂ ਉਹ ਸੌਖੇ ਰਹਿਣਗੇ, ਕਿਉਂਕਿ ਇੱਧਰ ਜੇ ਜਾਓਗੇ ਤਾਂ ਤੁਹਾਡੇ ਜਿਹੜੇ ਜ਼ਰੂਰੀ ਕੰਮ ਹੈ ਉਹ ਸਮੇਂ ਸਿਰ ਨਹੀਂ ਹੋ ਸਕਣਗੇ। ਤੇ ਮੈਂ ਉੱਧਰੋਂ ਦੂਜੇ ਪਾਸੇ ਬਲਾਚੌਰ, ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਜਿਹੜੇ ਉਹ ਲੋਕ ਚੰਡੀਗੜ੍ਹ ਯਾਤਰੀ ਜਾਣਾ ਚਾਹੁੰਦੇ ਆ, ਉਹ ਵਾਇਆ ਚਮਕੌਰ ਸਾਹਿਬ ਹੋ ਕੇ ਮੇਨ ਰੋਡ ਜਿਹੜਾ ਚੰਡੀਗੜ੍ਹ ਵਾਲਾ ਉਹ ਲੈ ਲੈਣ। ਉਹ ਬੜੇ ਪੀਸਫੁਲੀ ਰੋਡ ਹੈ, ਉੱਧਰੋਂ ਬਹੁਤ ਵਧੀਆ ਤਰੀਕੇ ਨਾਲ ਸਮੇਂ ਸਿਰ ਆਪਣੇ ਦਫ਼ਤਰ 'ਚ ਜਾਂ ਆਪਣੇ ਕੰਮ ਲਈ ਪਹੁੰਚ ਸਕਦੇ ਹੈ। ਜੇ ਤੁਸੀਂ ਰੋਪੜ ਰਸਤੇ ਸਾਰੇ ਹੀ ਇਹੀ ਰਸਤਾ ਅਡੋਪਟ ਕਰੋਗੇ ਤਾਂ ਤੁਹਾਨੂੰ ਜਿਹੜਾ ਘੱਟੋ ਘੱਟ 1.5 ਤੋਂ 2 ਘੰਟੇ ਜਾਮ ਦਾ ਸਾਹਮਣਾ ਕਰਨਾ ਪਏਗਾ ਤੇ ਤੁਹਾਡੇ ਕੰਮਾਂ 'ਚ ਵੀ ਉਹ ਵਿਘਨ ਪੈ ਸਕਦਾ। ਬੇਨਤੀ ਕਬੂਲ ਕਰੋ, ਧੰਨਵਾਦ।
ਸਰ, ਜਿਹੜੇ ਜਿਵੇਂ ਹਿਮਾਚਲ ਦੇ ਬਿਲਾਸਪੁਰ, ਕੁੱਲੂ, ਮਨਾਲੀ ਵੱਲ ਦੇ ਲੋਕ ਆਉਂਦੇ ਆ, ਉਹਨਾਂ ਨੂੰ ਵੀ ਫਿਰ ਨਾਲਾਗੜ੍ਹ ਬੱਦੀ ਵਾਲਾ ਰਸਤਾ?
ਹਾਂ, ਉਹ ਇਹੀ ਤਾਂ ਇਸੇ ਕਰਕੇ ਤਾਂ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਅਸੀਂ ਇਹਨਾਂ ਦੇ ਜ਼ਰੀਏ ਇਹਨਾਂ ਨੂੰ ਕਹਿ ਰਹੇ ਹਾਂ ਵੀ ਉਹ ਜਿਹੜਾ ਆਪਣਾ ਰਸਤਾ ਜਿਹੜਾ ਕੁਛ ਦਿਨ ਲਈ, 3 ਮਹੀਨੇ ਲਈ ਹੈ ਵੈਸੇ, ਚਲੋ ਜਿੰਨਾ ਵੀ ਟਾਈਮ ਲੱਗੇਗਾ ਓਨੇ ਲਈ ਆਪਣਾ ਰਸਤਾ ਜਿਹੜਾ ਉਹ ਚੇਂਜ ਕਰ ਲੈਣ ਤੇ ਸਮੇਂ ਸਿਰ ਆਪਣਾ ਚੱਲਣ, ਓਵਰ ਸਪੀਡ ਨਾ ਕਰਨ। ਧੰਨਵਾਦ।